ਹਾਂਜੀ ਕਿਸਾਨ ਭਰਾਵੋ, ਸਵਾਗਤ ਕਰਦੇ ਹਾਂ ਅੱਜ ਦੀ ਇੱਕ ਨਵੀਂ ਹੋਰ ਵੀਡੀਓ ਦੇ ਵਿੱਚ। ਪਹਿਲਾਂ ਗੱਲ ਕਰਦੇ ਹਾਂ, ਜੌਂਡੀਅਰ ਟਰੈਕਟਰ ਆ ਜੀ 5204, 2012 ਮਾਡਲ ਹੈ, ਪੰਜਾਬ ਨੰਬਰ ਹੈ ਜੀ। ਰੇਟ 4,25,000 ਰੁਪਏ ਡਿਮਾਂਡ ਆ, ਏਰੀਆ ਲੁਧਿਆਣਾ ਦੇ ਵਿੱਚ ਵਿਕਾਊ ਹੈ ਜੀ। ਕੰਡੀਸ਼ਨ ਤੁਸੀਂ ਚੈੱਕ ਕਰ ਸਕਦੇ ਹੋ, ਇੰਜਨ ਗੇਅਰ ਦਾ ਟਰੈਕਟਰ ਓਕੇ ਆ ਜੀ। ਫੋਨ ਨੰਬਰ ਆ 8427725955, 8427725955 ਤੇ ਫੋਨ ਕਰਕੇ ਤੁਸੀਂ ਟਰੈਕਟਰ ਬਾਰੇ ਬਣਦੀ ਸਾਰੀ ਜਾਣਕਾਰੀ ਲੈ ਸਕਦੇ ਹੋ ਜੀ। ਪੰਜਾਬ ਨੰਬਰ ਟਰੈਕਟਰ ਆ। ਜੇ ਤੁਸੀਂ ਵੀ ਸਾਡੇ ਪੇਜ ਤੇ ਕੋਈ ਐਡ ਕਰਵਾਉਣਾ ਚਾਹੁੰਦੇ ਹੋ, ਸਾਡੇ ਨੰਬਰ ਤੇ ਵੀਡੀਓ ਬਣਾ ਕੇ ਭੇਜ ਸਕਦੇ ਹੋ ਜੀ। ਅੱਗੇ ਜੀ 8.5 ਫੁੱਟੀ ਟਰਾਲੀ ਵਿਕਾਊ ਆ, 4.5 ਫੁੱਟ ਦੀ ਚੌੜਾਈ ਹੈ ਜੀ। ਰੇਟ 36,000 ਰੁਪਿਆ। 8427725955, 8427725955 ਤੇ ਫੋਨ ਕਰਕੇ ਇਹ ਟਰਾਲੀ ਬਾਰੇ ਤੁਸੀਂ ਜਾਣਕਾਰੀ ਲੈ ਸਕਦੇ ਹੋ ਜੀ। ਬਹੁਤ ਹੀ ਵਧੀਆ ਨਵੀਂ ਹਾਲਤ ਦੇ ਵਿੱਚ ਇਹ ਟਰਾਲੀ ਵੀਰਾਂ ਦੀ ਵਿਕਾਊ ਹੈ ਜੀ। 8.5 ਫੁੱਟ ਦੀ ਲੰਬਾਈ ਹੈ, 36,000 ਰੁਪਏ ਡਿਮਾਂਡ ਹੈ। ਅੱਗੇ ਜੀ HMT 911 ਟਰੈਕਟਰ 2003 ਮਾਡਲ, ਪੰਜਾਬ ਨੰਬਰ ਵਿਕਾਊ ਹੈ ਜੀ, ਪਾਵਰ ਸਟੀਅਰਿੰਗ ਦੇ ਵਿੱਚ। ਰੇਟ 3,25,000 ਰੁਪਏ ਡਿਮਾਂਡ ਹੈ, ਮੌਕੇ ਤੇ ਮਾਣ ਤਾਣ ਪੂਰਾ ਕੀਤਾ ਜਾਊਗਾ। ਨੰਬਰ ਆ ਜੀ 97812 44602, 97812 44602 ਤੇ ਫੋਨ ਕਰਕੇ ਟਰੈਕਟਰ ਬਾਰੇ ਬਣਦੀ ਸਾਰੀ ਜਾਣਕਾਰੀ ਫੋਨ ਤੇ ਲੈ ਸਕਦੇ ਹੋ ਜੀ। ਅੱਗੇ ਗੱਲ ਕਰਦੇ ਹਾਂ ਜੀ, ਨਿਊ ਹਾਲੈਂਡ 3630 ਟਰੈਕਟਰ ਵਿਕਾਊ ਆ, 2009 ਮਾਡਲ, ਪਾਵਰ ਸਟੀਅਰਿੰਗ ਦੇ ਵਿੱਚ ਆ। ਰੇਟ ਆ ਜੀ 3,65,000 ਰੁਪਏ ਡਿਮਾਂਡ ਹੈ। ਏਰੀਆ ਬਠਿੰਡਾ ਦੇ ਵਿੱਚ ਇਹ ਟਰੈਕਟਰ ਵਿਕਾਊ ਹੈ ਜੀ। ਫੋਨ ਨੰਬਰ ਹੈ 94638 42223, 94638 42223 ਤੇ ਫੋਨ ਕਰਕੇ ਟਰੈਕਟਰ ਬਾਰੇ ਬਣਦੀ ਸਾਰੀ ਜਾਣਕਾਰੀ ਫੋਨ ਤੇ ਲੈ ਸਕਦੇ ਹੋ ਜੀ। ਤੁਸੀਂ ਵੀ ਸਾਡੇ ਨੰਬਰ ਤੇ ਕੋਈ ਵੀ ਐਡ ਕਿਸੇ ਵੀ ਪ੍ਰਕਾਰ ਦੀ ਕਰਵਾ ਸਕਦੇ ਹੋ, ਫੋਟੋਆਂ ਵੀਡੀਓ ਭੇਜ ਕੇ ਪ੍ਰੋਪਰ ਜਾਣਕਾਰੀ ਨਾਲ ਸਾਡੇ WhatsApp number 9876345622। ਅੱਗੇ ਜੀ ਮੈਸੀ 5245 ਟਰੈਕਟਰ ਹੈ ਜੀ DI, 2005 model ਹੈ। ਕੰਡੀਸ਼ਨ ਤੁਸੀਂ ਚੈੱਕ ਕਰ ਸਕਦੇ ਹੋ ਜੀ। ਰੇਟ 1,90,000 ਰੁਪਈਆ ਇਹਦੀ ਡਿਮਾਂਡ ਹੈ। ਫੋਨ ਨੰਬਰ ਹੈ ਜੀ 85910 06730, 85910 06730। ਇਸ ਨੰਬਰ ਤੇ ਫੋਨ ਕਰਕੇ ਟਰੈਕਟਰ ਬਾਰੇ ਬਣਦੀ ਜਾਣਕਾਰੀ ਮਾਲਕ ਵੀਰਾਂ ਤੋਂ ਸਿੱਧੀ ਫੋਨ ਤੇ ਲਿਆ ਕਰੋ ਜੀ, ਤੇ ਸਾਰੀ ਹਾਲਤ ਕੰਡੀਸ਼ਨ ਬਾਰੇ ਫੋਨ ਤੇ ਇੱਕ ਵਾਰੀ ਜ਼ਰੂਰ ਪੁੱਛ ਕੇ ਫੇਰ ਦੇਖਣ ਜਾਇਆ ਕਰੋ। ਸਾਰੇ ਵੀਰਾਂ ਨੂੰ ਹੱਥ ਬੰਨ੍ਹ ਕੇ ਬੇਨਤੀ ਹੈ ਜੀ। ਅੱਗੇ ਗੱਲ ਕਰਦੇ ਹਾਂ, ਟਰਾਲੀ 11 6 ਦੀ ਟਰਾਲੀ ਹੈ ਜੀ, ਰੇਟ 1,20,000 ਰੁਪਿਆ। ਜੈਕ ਵਾਲੀ ਟਰਾਲੀ ਆ, ਏਰੀਆ ਝੁਨੀਰ ਮਾਨਸਾ ਦੇ ਵਿੱਚ ਵਿਕਾਊ ਹੈ ਜੀ। 98154 48956, 98154 48956, ਇਸ ਨੰਬਰ ਤੇ ਫੋਨ ਕਰਕੇ ਤੁਸੀਂ ਟਰਾਲੀ ਬਾਰੇ ਸਾਰੀ ਜਾਣਕਾਰੀ ਫੋਨ ਤੇ ਲੈ ਸਕਦੇ ਹੋ। ਵਧੀਆ ਬੈੱਡ ਲੱਗਿਆ ਹੋਇਆ ਜੀ, ਹੈਵੀ ਵਜਨ ਦੇ ਵਿੱਚ। ਇਹ ਟਰਾਲੀ ਪਿੰਡ ਮਾਖਾ ਦੇ ਵਿੱਚ ਵਿਕਾਊ ਆ ਜੀ। ਏਰੀਆ ਝਨੀਰ ਦੇ ਨੇੜੇ ਪਿੰਡ ਮਾਖਾ। ਕੰਡੀਸ਼ਨ ਤੁਸੀਂ ਚੈੱਕ ਕਰ ਸਕਦੇ ਹੋ ਜੀ। ਅੱਗੇ ਗੱਲ ਕਰਦੇ ਹਾਂ, 16 ਫੁੱਟੀ ਟਰਾਲੀ ਹੈ ਜੀ। ਏਰੀਆ ਅੰਮ੍ਰਿਤਸਰ ਰਈਆ ਬਿਆਸ ਏਰੀਆ ਦੇ ਵਿੱਚ ਇਹ ਟਰਾਲੀ ਵਿਕਾਊ ਆ। ਰੇਟ ਆ ਜੀ 3,15,000 ਰੁਪਏ ਡਿਮਾਂਡ ਹੈ। ਫੋਨ ਨੰਬਰ ਆ ਜੀ 98782 99783, 98782 99783। ਇਸ ਨੰਬਰ ਤੇ ਫੋਨ ਕਰਕੇ ਤੁਸੀਂ ਇਹ ਨਵੀਂ ਬਣੀ ਟਰਾਲੀ ਬਾਰੇ ਸਾਰੀ ਜਾਣਕਾਰੀ ਫੋਨ ਤੇ ਲੈ ਸਕਦੇ ਹੋ ਜੀ। ਬਹੁਤ ਹੀ ਸੋਹਣੀ ਤੇ ਹੈਵੀ ਵਜਨ ਦੇ ਵਿੱਚ। ਅੱਗੇ ਜੀ ਸਵਰਾਜ 744 ਟਰੈਕਟਰ ਆ, 2014 ਮਾਡਲ, ਰਿਵਰਸ ਪੀਟੀਓ ਦੇ ਵਿੱਚ, ਚੰਗੇ ਟਾਇਰਾਂ ਦੇ ਵਿੱਚ ਆ ਜੀ। ਰੇਟ 4,40,000 ਰੁਪਏ ਦੀ ਡਿਮਾਂਡ ਹੈ। ਕੰਡੀਸ਼ਨ ਚੈੱਕ ਕਰ ਸਕਦੇ ਹੋ ਜੀ ਫੋਟੋਆਂ ਦੇ ਵਿੱਚ। 96532 35904, ਇਸ ਨੰਬਰ ਤੇ ਫੋਨ ਕਰਕੇ ਤੁਸੀਂ ਸਵਰਾਜ 744 ਐਫਈ ਟਰੈਕਟਰ ਬਾਰੇ ਬਣਦੀ ਸਾਰੀ ਜਾਣਕਾਰੀ ਇੱਕ ਵਾਰੀ ਵੀਰਾਂ ਤੋਂ ਪ੍ਰੋਪਰ ਜਾਣਕਾਰੀ ਜ਼ਰੂਰ ਲੈ ਲਿਓ ਜੀ। ਅੱਗੇ ਗੱਲ ਕਰਦੇ ਹਾਂ ਜੀ, ਸਟੈਂਡਰਡ ਮਸ਼ੀਨ ਕਬੈਨ ਵਿਕਾਊ ਹੈ ਜੀ। 2013 ਮਾਡਲ ਆ, ਕਬੈਨ ਸਟੈਂਡਰਡ ਵਾਲਿਆਂ ਦੀ 513, ਏਰੀਆ ਕੋਟਕਪੂਰਾ ਦੇ ਵਿੱਚ। ਰੇਟ 3,80,000 ਰੁਪਏ ਦੀ ਡਿਮਾਂਡ ਹੈ ਜੀ। ਫੋਨ ਨੰਬਰ ਆ 99148 44800, 99148 44800। ਇਸ ਨੰਬਰ ਤੇ ਫੋਨ ਕਰਕੇ ਤੁਸੀਂ ਇਹ ਕਬੈਨ ਬਾਰੇ ਬਣਦੀ ਸਾਰੀ ਜਾਣਕਾਰੀ ਲੈ ਸਕਦੇ ਹੋ ਜੀ। ਨਵੀਂ ਹਾਲਤ ਦੇ ਵਿੱਚ ਇਹ ਕਬੈਨ ਵੀਰਾਂ ਨੇ ਵੇਚਣੀ ਆ। 513 ਸਟੈਂਡਰਡ ਕੰਪਨੀ ਦੀ ਕਬੈਨ ਆ ਜੀ, 2013 ਮਾਡਲ ਆ। ਰੇਟ 3,80,000 ਡਿਮਾਂਡ ਆ, ਮੌਕੇ ਤੇ ਮਾਣ ਤਾਣ ਹੋ ਜੂਗਾ। ਰੇਟ ਕੋਈ ਪੱਕਾ ਰੇਟ ਨਹੀਂ ਹੁੰਦਾ ਕਿਸੇ ਵੀ ਸਾਧਨ ਦਾ। ਅੱਗੇ ਜੀ ਸਵਰਾਜ 735 ਐਫਈ ਟਰੈਕਟਰ ਹੈ ਜੀ, 1995 ਮਾਡਲ ਆ। ਰੇਟ 1,05,000 ਰੁਪਿਆ ਫਿਕਸ ਰੇਟ ਆ ਵੀਰਾਂ ਦਾ। ਏਰੀਆ ਪਿੰਡ ਰੋੜਾਂ ਵਾਲੀ, ਲੱਧੂ ਵਾਲੇ ਦੇ ਨੇੜੇ ਹੈ ਜੀ, ਮੁਕਤਸਰ ਜਲਾਲਾਬਾਦ ਰੋਡ ਤੇ। 79736 04778, ਇਸ ਨੰਬਰ ਤੇ ਫੋਨ ਕਰਕੇ ਤੁਸੀਂ ਵੀਰਾਂ ਤੋਂ ਟਰੈਕਟਰ ਬਾਰੇ ਬਣਦੀ ਸਾਰੀ ਜਾਣਕਾਰੀ ਫੋਨ ਤੇ ਲੈ ਸਕਦੇ ਹੋ ਜੀ। 1,05,000 ਰੁਪਿਆ ਵੀਰਾਂ ਦਾ ਫਿਕਸ ਰੇਟ ਆ, ਮੌਕੇ ਤੇ ਥੋੜ੍ਹਾ ਬਹੁਤ ਮਾਣ ਤਾਣ ਭਲਾ ਭਲਾ ਹੋ ਜੇ ਜੀ, ਜ਼ਿਆਦਾ ਫਰਕ ਨਹੀਂ ਹੋਵੇਗਾ। ਕੰਡੀਸ਼ਨ ਤੁਸੀਂ ਚੈੱਕ ਕਰ ਸਕਦੇ ਹੋ, ਐਫਈ ਮਾਡਲ ਦੇ ਵਿੱਚ, ਬੰਪਰ, ਛਤਰੀ, ਤੁਹਾਡੇ ਸਾਹਮਣੇ ਜਿਹੜਾ ਸਮਾਨ ਲੱਗਿਆ ਹੋਇਆ ਜੀ। ਅੱਗੇ ਜੀ ਐਗਰੀ ਜ਼ੋਨ ਕੰਪਨੀ ਦੀ 13 ਪੋਰੀ ਜ਼ੀਰੋ ਡਰਿੱਲ ਵਿਕਾਊ ਹੈ। ਰੇਟ 36,000 ਰੁਪਿਆ। ਜ਼ੀਰੋ ਡਰਿੱਲ ਆ ਜੀ, 36,000 ਰੁਪਿਆ ਦਾ ਰੇਟ ਆ।
70097 30656, 70097 30656 ਤੇ ਫੋਨ ਕਰਕੇ ਤੁਸੀਂ ਇਹ 13 ਪੋਰੀ ਐਗਰੀ ਜ਼ੋਨ ਕੰਪਨੀ ਦੀ ਜ਼ੀਰੋ ਡਰਿੱਲ ਖਰੀਦ ਸਕਦੇ ਹੋ ਜੀ 36,000 ਰੁਪਏ ਦੇ ਵਿੱਚ। ਬਿਲਕੁਲ ਨਵੀਂ ਹਾਲਤ ਆ ਜੀ, 21 ਮਾਡਲ ਜ਼ੀਰੋ ਡਰਿੱਲ ਆ, ਬਹੁਤ ਹੀ ਘੱਟ ਵੀਰਾਂ ਨੇ ਚਲਾਈ ਆ। ਕੰਡੀਸ਼ਨ ਤੁਹਾਡੇ ਸਾਹਮਣੇ ਆ ਜੀ, ਬਿਲਕੁਲ ਨਵੀਂ ਹਾਲਤ ਦੇ ਵਿੱਚ ਇਹ ਜ਼ੀਰੋ ਡਰਿੱਲ ਵੀਰਾਂ ਦੀ ਵਿਕਾਊ ਆ। ਤੁਸੀਂ ਵੀ ਸਾਡੇ ਪੇਜ ਤੇ ਕੋਈ ਵੀ ਐਡ, ਕਿਸੇ ਵੀ ਪ੍ਰਕਾਰ ਦੀ ਜ਼ਮੀਨ, ਪਸ਼ੂ, ਪਲਾਟ, ਸਾਧਨ ਦੀ ਐਡ ਕਰਵਾ ਸਕਦੇ ਹੋ ਜੀ। ਹੇਠਾਂ ਸਾਡਾ ਨੰਬਰ ਦਿੱਤਾ ਹੋਇਆ, WhatsApp number ਤੇ ਫੋਟੋਆਂ ਭੇਜ ਸਕਦੇ ਹੋ, ਵੀਡੀਓ ਬਣਾ ਕੇ ਭੇਜ ਸਕਦੇ ਹੋ ਜੀ। ਅੱਗੇ ਜੀ ਪ੍ਰੀਤ 6049 ਟਰੈਕਟਰ ਆ, 12 ਮਾਡਲ, ਪਾਵਰ ਸਟੀਅਰਿੰਗ, ਰੇਟ 2,85,000 ਰੁਪਇਆ, ਪਿੰਡ ਮੱਲਣ, ਜ਼ਿਲ੍ਹਾ ਮੁਕਤਸਰ ਦੇ ਵਿੱਚ। ਇੰਜਨ ਗੇਅਰ ਦਾ ਟਰੈਕਟਰ ਓਕੇ ਆ ਜੀ, ਵਾਹ ਕੇ ਚਲਾ ਕੇ ਚੈੱਕ ਕਰਕੇ ਖਰੀਦ ਸਕਦੇ ਹੋ। 9417148607 ਇਸ ਨੰਬਰ ਤੇ ਫੋਨ ਕਰਕੇ ਤੁਸੀਂ ਟਰੈਕਟਰ ਬਾਰੇ ਬਣਦੀ ਸਾਰੀ ਜਾਣਕਾਰੀ ਫੋਨ ਤੇ ਲੈ ਸਕਦੇ ਹੋ ਜੀ। ਪੰਜਾਬ ਨੰਬਰ ਟਰੈਕਟਰ ਹੈ ਜੀ, ਪਾਵਰ ਸਟੀਅਰਿੰਗ ਦੇ ਵਿੱਚ ਆ, 12 ਮਾਡਲ ਹੈ, 45 ਕੁ ਪੈਸੇ ਟਾਇਰ ਆ ਜੀ, ਇੰਜਨ ਗੇਅਰ ਦਾ ਓਕੇ ਆ, ਵਾਹ ਕੇ ਚਲਾ ਕੇ ਤੁਸੀਂ ਚੈੱਕ ਕਰਕੇ ਖਰੀਦ ਸਕਦੇ ਹੋ। ਅੱਗੇ ਜੀ ਗੱਲ ਕਰਦੇ ਆ, ਮੈਸੀ ਟਰੈਕਟਰ ਆ ਜੀ, 362635 ਟਰੈਕਟਰ ਆ ਇਹ। ਮੈਸੀ 2014 ਮਾਡਲ ਆ, ਰੇਟ 3,70,000 ਰੁਪਏ ਡਿਮਾਂਡ ਹੈ ਜੀ। ਬਿਲਕੁਲ ਨਵੀਂ ਕੰਡੀਸ਼ਨ ਆ ਜੀ, ਬਹੁਤ ਹੀ ਜ਼ਿਆਦਾ ਘੱਟ ਚੱਲਿਆ ਹੋਇਆ ਟਰੈਕਟਰ ਆ। ਫੋਨ ਨੰਬਰ ਆ 9779990423, 9779990423 ਤੇ ਫੋਨ ਕਰਕੇ ਤੁਸੀਂ ਮੈਸੀ 2635 ਟਰੈਕਟਰ ਖਰੀਦ ਸਕਦੇ ਹੋ ਜੀ। ਕੰਡੀਸ਼ਨ ਬਿਲਕੁਲ ਨਵਿਆਂ ਵਰਗੀ ਹੈ। ਫੋਨ ਤੇ ਇੱਕ ਵਾਰੀ ਮਾਲਕ ਵੀਰਾਂ ਤੋਂ ਜਾਣਕਾਰੀ ਜ਼ਰੂਰ ਲੈ ਲਿਓ। ਵੀਡੀਓ ਨੂੰ ਵੱਧ ਤੋਂ ਵੱਧ ਗਰੁੱਪਾਂ 'ਚ ਸ਼ੇਅਰ ਕਰ ਦਿਆ ਕਰੋ ਤਾਂ ਜੋ ਸਾਰੇ ਕਿਸਾਨ ਵੀਰਾਂ ਤੱਕ ਆਪਣੀ ਇਹ ਵੀਡੀਓ ਪਹੁੰਚ ਜਾਇਆ ਕਰੇ। ਤੇ ਤੁਸੀਂ ਸਾਡੇ ਨੰਬਰ ਤੇ ਕੋਈ ਵੀ ਐਡ ਕਰਵਾ ਸਕਦੇ ਹੋ ਜੀ। ਸਾਡੇ WhatsApp number ਤੇ ਫੋਟੋਆਂ ਭੇਜ ਕੇ, ਵੀਡੀਓ ਭੇਜ ਕੇ ਅਸੀਂ ਹਰੇਕ ਕਿਸਾਨ ਵੀਰ ਦੀ ਐਡ ਆਪਣੇ ਚੈਨਲ ਦੇ ਉੱਤੇ ਕਰਦੇ ਹਾਂ। ਧੰਨਵਾਦ ਜੀ।